ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਇੱਕ ਵਾਰੀ ਫੇਰ ਤੋਂ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਭਾਈ ਸਾਹਿਬ ਭਾਈ ਮਨਿੰਦਰ ਸਿੰਘ ਜੀ ਹਜ਼ੂਰੀ ਰਾਗੀ ਸ਼੍ਰੀ ਦਰਬਾਰ ਸਾਹਿਬ ਵਾਲਿਆਂ ਦਾ ਸ਼ਬਦ ਪੜ੍ਹਨ ਦੀ ਕੋਸ਼ਿਸ਼ ਕਰਾਂਗੇ, ਜਿਹੜਾ ਤੁਸੀਂ ਅਕਸਰ ਸਟੇਜਾਂ 'ਤੇ ਜਾਂ ਉਹਨਾਂ ਨੂੰ ਲਾਈਵ ਸੁਣਿਆ ਹੋਊਗਾ, ਪ੍ਰਭ ਜੀਉ ਖਸਮਾਨਾ ਕਰ ਪਿਆਰੇ। ਕਿਵੇਂ ਹਾਰਮੋਨੀਅਮ ਤੇ ਘੱਟ ਸਮੇਂ ਦੇ ਵਿੱਚ ਆਪਾਂ ਸਿੱਖ ਸਕਦੇ ਹਾਂ। ਜਿਨ੍ਹਾਂ ਵੀਰਾਂ ਭਰਾਵਾਂ ਨੂੰ ਮੁਸ਼ਕਲ ਆਉਂਦੀ ਹੈ ਜਾਂ ਪਰੇਸ਼ਾਨੀ ਹੁੰਦੀ ਹੈ ਜਾਂ ਇੱਦਾਂ ਲੱਗਦਾ ਵੀ ਹਾਰਮੋਨੀਅਮ ਸਿੱਖਣਾ ਤਾਂ ਬਹੁਤ ਔਖਾ ਵਾ, ਪਰ ਉਹਨਾਂ ਨੂੰ ਦੱਸ ਦਈਏ ਵੀ ਬਹੁਤ ਹੀ ਜ਼ਿਆਦਾ ਸੌਖਾ ਵਾ। ਅਤੇ ਉੱਦਾਂ ਇਹਦਾ ਹਾਰਮੋਨੀਅਮ ਸਿੱਖਣ ਦਾ ਜਿਹੜਾ ਸਹੀ ਤਰੀਕਾ ਵਾ ਉਹ ਤਾਂ ਇਹੋ ਹੁੰਦਾ ਕਿ ਜਿੱਦਾਂ ਸਰਗਮਾਂ ਦੇ ਵਿੱਚ ਜਾਂ ਨੋਟੇਸ਼ਨ ਦੇ ਵਿੱਚ ਇੱਦਾਂ ਕਹਿ ਲਓ ਜਿਹੜੀਆਂ ਹੁੰਦੀਆਂ ਵਾ ਸਾਰੇ ਗਾਮਾ ਪਾ ਹੈ ਨਾ, ਉਹ ਜਿਹੜੀਆਂ ਸਰਗਮਾਂ ਹੁੰਦੀਆਂ ਉਹਨਾਂ 'ਤੇ ਪ੍ਰੋਪਰ ਸਿੱਖਿਆ ਜਾਂਦਾ। ਪਰ ਆਪਾਂ ਤੁਹਾਨੂੰ ਕੋਸ਼ਿਸ਼ ਇੱਦਾਂ ਕਰਦੇ ਹਾਂ ਕਿ ਕਿਉਂਕਿ ਮੈਂ ਵੀ ਸ਼ੁਰੂ ਤੋਂ ਇੱਦਾਂ ਹੀ ਸਿੱਖਿਆ ਵਾ ਜ਼ਿਆਦਾ, ਅਤੇ ਕਿਸੇ ਨੂੰ ਕਾਪੀ ਕਾਪੀ ਕਰਕੇ ਜਿੱਦਾਂ ਉਹਦੀ ਟਿਊਨ ਕਿਸੇ ਦੀ ਟਿਊਨ ਜਿਹੜੀ ਆ ਉਹ ਸੇਮ ਉੱਤੇ ਕਰਨ ਦੀ ਕੋਸ਼ਿਸ਼ ਕਰਨੀ ਜਾਂ ਥੋੜ੍ਹੇ ਨੀਵੇਂ ਸਕੇਲ 'ਤੇ ਆ ਜਾਣਾ, ਅਤੇ ਇੱਦਾਂ ਕਰਦੇ ਕਰਦੇ ਕਹਿਣ ਦਾ ਮਤਲਬ ਵੀ ਚਲੋ ਪਲੇਅ ਕਰਨਾ ਜਾਂ ਹਾਰਮੋਨੀਅਮ 'ਤੇ ਜਿਹੜੀ ਗੁਰਬਾਣੀ ਪਲੇਅ ਕਰਨੀ ਜਾਂ ਗਾਉਣੀ ਆ ਗਈ। ਅਤੇ ਫਿਰ ਵੀ ਕੋਸ਼ਿਸ਼ ਕਰੀਦੀ ਆ ਵੀ ਜਿੰਨੀ ਸ਼ੁੱਧ ਅਤੇ ਵਧੀਆ ਤਰੀਕੇ ਨਾਲ ਪੜ੍ਹੀਏ ਉਨੀ ਘੱਟ ਲੱਗਦੀ ਆ। ਅਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਕੋਸ਼ਿਸ਼ ਕਰਾਂਗੇ ਇਹ ਦੱਸਣ ਦੀ ਵੀ ਹਾਰਮੋਨੀਅਮ ਜਿਹੜਾ ਸਿੱਖਣਾ ਬਹੁਤਾ ਔਖਾ ਨਹੀਂ ਹੈਗਾ, ਅਤੇ ਤੁਸੀਂ ਬਸ ਸਿਰਫ ਕਿਸੇ ਨੂੰ ਕਾਪੀ ਕਰਨਾ, ਜੱਜ ਕਰਨਾ ਵੀ ਕਿਵੇਂ ਕੋਈ ਟਿਊਨ ਕਿੱਦਾਂ ਇਹ 'ਤੇ ਮੈਚ ਕਰਨੀ ਆ। ਅਤੇ ਜੇ ਪ੍ਰੋਪਰ ਤਰੀਕੇ ਨਾਲ ਵਧੀਆ ਤਰੀਕੇ ਨਾਲ ਸਿੱਖਣਾ ਫਿਰ ਤਾਂ ਸੁਰਾਂ ਦੇ ਹਿਸਾਬ ਨਾਲ ਸਿੱਖਣਾ ਪੈਂਦਾ ਵਾ, ਅਤੇ ਉਹ ਕਿਸੇ ਪ੍ਰੋਫੈਸ਼ਨਲ ਉਸਤਾਦ ਜੀ ਕੋਲ ਹੈ ਨਾ, ਕਿਸੇ ਕੋਈ ਗੁਰੂ ਧਾਰਨਾ ਪੈਂਦਾ ਵਾ। ਪਰ ਆਪਾਂ ਤੁਹਾਡੇ ਭਰਾ ਵਾਂ ਅਤੇ ਆਪਾਂ ਰਲ ਮਿਲ ਕੇ ਸਾਰੇ ਜਾਣੇ ਕੋਸ਼ਿਸ਼ ਕਰਦੇ ਹਾਂ ਤੁਹਾਡੇ ਨਾਲ ਇਹ ਵਾਲੀਆਂ ਵੀਡੀਓ ਜਿਹੜੀਆਂ ਸ਼ੇਅਰ ਕਰੀਏ, ਅਤੇ ਤੁਹਾਡੇ ਕਮੈਂਟ ਸਾਨੂੰ ਮਿਲਦੇ ਨੇ ਅਤੇ ਸਾਨੂੰ ਬੜਾ ਹੱਲਾਸ਼ੇਰੀ ਮਿਲਦੀ ਹੈ, ਤੁਹਾਡੇ ਨਾਲ ਗੱਲਾਂ ਬਾਤਾਂ ਕਰਨ ਦਾ ਮੌਕਾ ਮਿਲਦਾ, ਤੁਹਾਡੀਆਂ ਜਿਹੜੀਆਂ ਸੁਝਾਅ ਜਾਂ ਹੈ ਨਾ ਵਿਚਾਰ ਨੇ ਉਹ ਸਾਨੂੰ ਪਤਾ ਲੱਗਦੇ ਨੇ। ਸੋ ਅੱਜ ਦੀ ਇਸ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ, ਜ਼ਿਆਦਾ ਵੇਸਟ ਨਾ ਟਾਈਮ ਕਰਦੇ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਛੋਟੀ ਜਿਹੀ ਬੇਨਤੀ ਆ, ਇਸ ਚੈਨਲ ਨੂੰ Sache Marg ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਓ, ਕਿਉਂਕਿ ਤੁਹਾਡੇ ਸਾਥ ਦੀ ਸਾਨੂੰ ਬਹੁਤ ਲੋੜ ਆ। ਬਹੁਤ ਮਿਹਨਤ ਕਰਕੇ ਡੇਲੀ ਹਰ ਨਵੀਂ ਵੀਡੀਓ ਡੇਲੀ ਟੂ ਡੇਲੀ ਇੱਕ ਨਾ ਇੱਕ ਤੁਹਾਨੂੰ ਵੀਡੀਓ ਨੌ ਵਜੇ ਤੋਂ ਲੈ ਕੇ ਸਵੇਰ ਦੇ ਬਾਰਾਂ ਵਜੇ ਤੋਂ ਵਿੱਚ ਵਿੱਚ ਮਿਲ ਜਾਂਦੀ ਹੈ। ਸੋ ਅੱਜ ਦੀ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਖਸਮਾਨਾ ਕਰ ਪਿਆਰੇ ਕਿਵੇਂ ਆਪਾਂ ਮੇਲ ਸਕੇਲ ਤੋਂ ਪੜ੍ਹਨਾ ਵਾ, ਸਾਨੂੰ ਆਪਾਂ ਤੁਹਾਨੂੰ ਦੱਸਦੇ ਹਾਂ, ਅਤੇ ਸਾਨੂੰ ਕਮੈਂਟ ਕਰਕੇ ਦੱਸ ਦਿਓ ਵੀ ਕਿਵੇਂ ਲੱਗਾ, ਜਾਂ ਇਹਦੇ ਵਿੱਚ ਮੇਲ ਸਕੇਲ ਜਾਂ ਉਹ ਦੂਜਾ ਕਾਲਾ ਤੇ ਜਾਂ ਫੀਮੇਲ ਸਕੇਲ ਤੋਂ ਪੜ੍ਹਨ ਦੀ ਜੇ ਤੁਹਾਡੀ ਰਿਕੁਆਇਰਮੈਂਟ ਹੋਏ ਤਾਂ ਸਾਨੂੰ ਕਮੈਂਟ ਕਰਕੇ ਦੱਸ ਦਿਓ, ਆਪਾਂ ਉਹ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਵਾਂਗੇ। ਸੋ ਸ਼ੁਰੂ ਕਰਦੇ ਹਾਂ। ਖਸਮਾਨਾ ਕਰ ਪਿਆਰੇ, ਖਸਮਾਨਾ ਕਰ ਪਿਆਰੇ, ਖਸਮ ਸਲੋ ਕਰਕੇ ਦੱਸਣਾ ਤੁਹਾਨੂੰ। ਖਸਮਾਨਾ ਕਰ ਪਿਆਰੇ, ਖਸਮਾਨਾ ਕਰ ਪਿਆਰੇ, ਖਸਮਾਨਾ ਕਰ ਪਿਆਰੇ, ਖਸਮਾਨਾ ਕਰ ਪਿਆਰੇ, ਖਸਮਾਂ ਨਾ ਖਸਮਾਂ ਨਾ ਕਰ ਪਿਆਰੇ, ਖਸਮਾਂ ਨਾ ਕਰ ਪਿਆਰੇ। ਥੋੜ੍ਹਾ ਬਹੁਤਾ ਨਾ ਮੇਰੇ ਕੋਲ ਵੀ ਬੋਲਦੇ ਬੋਲਦੇ ਜਾਂ ਦੱਸਦੇ ਦੱਸਦੇ ਨਾ ਅੱਗੇ ਪਿੱਛੇ ਹੋ ਜਾਂਦਾ ਵਾ, ਪਰ ਉਹਦੇ ਉਸੇ ਚੀਜ਼ ਦੇ ਮਤਲਬ ਵੀ ਉਹੀ ਬਟਨਾਂ 'ਤੇ ਵੈਸੇ ਟਿਊਨ ਨਿਕਲਦੀ ਹੈ ਜਿਹੜੀ ਰਲੇ ਮਿਲੇ ਕਹਿ ਲਓ। ਅਤੇ ਜਦੋਂ ਪ੍ਰੈਕਟਿਸ ਕਰਾਂਗੇ ਆਟੋਮੈਟਿਕ ਤੁਹਾਡੇ ਹੱਥਾਂ 'ਤੇ ਉਹ ਸੁਰਾਂ ਬਹਿ ਜਾਣੀਆਂ ਵਾ ਅਤੇ ਇੰਨੇ ਟੈਨਸ਼ਨ ਲੈਣ ਦੀ ਜਾਂ ਇੰਨੇ ਪਰੇਸ਼ਾਨ ਹੋਣ ਦੀ ਲੋੜ ਨਹੀਂ ਆ ਵੀ ਔਖਾ ਵਾ। ਅਤੇ ਮੈਂ ਵੀ ਚਲੋ ਇੱਦਾਂ ਹੀ ਤੁਹਾਡੇ ਨਾਲ ਹੀ ਸਾਰਿਆਂ ਨਾਲ ਰਲ ਮਿਲ ਕੇ ਇੱਦਾਂ ਚਲੋ ਜਾਂਚ ਆਈ ਆ। ਅਤੇ ਫਿਰ ਇੱਕ ਵਾਰੀ ਤੁਹਾਨੂੰ ਦੱਸ ਦਿੰਦੇ ਹਾਂ। Khasma Kar Pyare, Khasma Kar Pyare. ਅੱਗੇ ਪ੍ਰਭ ਜੀ ਜਿਹੜਾ ਵਾ ਉਹ ਉੱਪਰ ਜਾਣਾ ਵਾ, ਥੋੜ੍ਹਾ ਉੱਚ ਉੱਚਾ ਬੋਲਣਾ ਪੈਣਾ। ਮੈਂ ਫਲੋ ਵਿੱਚ ਇੱਕ ਵਾਰੀ ਪੂਰਾ ਬੋਲ ਕੇ ਦੱਸਦਾ। Khasma Kar Pyare, Khasma Kar Pyare, ਪ੍ਰਭ ਜੀਓ ਪ੍ਰਭ ਜੀਓ ਪ੍ਰਭ ਜੀਓ ਪ੍ਰਭ ਜੀਓ। ਇੱਕ ਵਾਰੀ ਫੇਰ ਤੋਂ ਸਲੋ ਕਰਕੇ ਦੱਸਣਾ। ਇੱਥੋਂ ਇੱਦਾਂ ਹੱਥ ਰੱਖ ਕੇ ਤੇ ਇੱਦਾਂ ਕਰ ਦਿਓ। ਜਦੋਂ ਇੱਦਾਂ ਹੋ ਗਿਆ ਨਾ ਖਸਮਾਂ ਨਾ ਕਰ ਪਿਆਰੇ, ਇਸ ਤੋਂ ਬਾਅਦ ਇੱਦਾਂ ਇੱਕ ਵਾਰੀ ਫੇਰ ਤੋਂ ਧਿਆਨ ਨਾਲ ਸਲੋ ਵੇਖੋ। Khasma Kar Pyare, Khasma Kar Pyare, ਪ੍ਰਭ ਜੀਓ। ਇੱਥੋਂ ਇੱਥੋਂ ਇੱਦਾਂ ਇੱਦਾਂ ਦੋ ਪ੍ਰੈਸ ਕੀਤੇ, ਪ੍ਰਭ ਪ੍ਰਭ ਜੀਓ ਪ੍ਰਭ ਜੀਓ, ਇੱਥੋਂ ਬੋਲਣਾ, ਇੱਥੋਂ ਪ੍ਰਭ ਜੀਓ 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 ਪ੍ਰਭ ਜੀਓ। Khasma Kar Pyare, Khasma Kar Pyare, ਬੁਰੇ ਭਲੇ ਹਮ ਤਾਰੇ, ਬੁਰੇ ਭਲੇ ਹਮ ਤਾਰੇ। Khasma Kar Pyare, Khasma Kar Pyare. ਇਹ ਸੀ ਇਸ ਸ਼ਬਦ ਦਾ ਜੋ ਮੇਨ ਅੰਤਰਾ ਕਹਿ ਲਾ ਕਹਿ ਲਓ। ਸੋ ਇਸ ਸ਼ਬਦ ਦੇ ਵਿੱਚ ਹੁਣ ਜਿਹੜੀ ਅਸਥਾਈ ਆ ਉਹ ਕਿਵੇਂ ਪੜ੍ਹੀ ਜਾਣੀ ਆ ਉਹ ਵੀ ਤੁਹਾਨੂੰ ਦੱਸਣ ਲੱਗੇ ਹਾਂ।
ਸੁਣੋ ਬੇਨੰਤੀ ਠਾਕੁਰ ਮੇਰੇ, ਜੀ ਜੰਤ ਤੇਰੇ ਤਾਰੇ, ਜੀ ਜੰਤ ਤੇਰੇ ਤਾਰੇ। ਸੁਣੋ ਬੇਨੰਤੀ ਠਾਕੁਰ ਮੇਰੇ, ਜੀ ਜੰਤ ਤੇਰੇ ਤਾਰੇ, ਜੀ ਜੰਤ ਤੇਰੇ ਤਾਰੇ। ਰਾਖੋ ਪੈਜ, ਸਲੋ ਕਰਕੇ ਵਿਖਾਉਣਾ ਇੱਕ ਵਾਰੀ ਵੇਖਿਓ। ਰਾਖੋ ਪੈਜ ਨਾਮ ਆਪਣੇ ਕੀ, ਕਰਨ ਕਰਾਵਣ ਹਾਰੇ, ਕਰਨ ਕਰਾਵਣ ਹਾਰੇ। ਫਿਰ ਇੱਥੋਂ ਹੁਣ ਫੇਰ ਤੋਂ ਪ੍ਰਭ ਜੀ ਉਹ ਬੋਲਣਾ ਆਉਂਦਾ, ਇੱਕ ਵਾਰੀ ਫਲੋ ਵਿੱਚ ਕਰਕੇ ਵਿਖਾਉਂਦੇ ਹਾਂ ਇੱਕ, ਉਸ ਤੋਂ ਬਾਅਦ ਅੱਗੇ। ਰਾਖੋ ਪੈਜ ਨਾਮ ਆਪਣੇ ਕੀ ਕਰਨ, ਰਾਖੋ ਪੈਜ ਨਾਮ ਆਪਣੇ ਕੀ ਕਰਨ ਕਰਨ। ਇੱਥੋਂ ਥੋੜ੍ਹਾ ਜਿਹਾ ਮੈਨੂੰ ਔਖਾ ਲੱਗਣ ਡਿਆ ਵਾ, ਤੁਹਾਨੂੰ ਦੱਸਦੇ ਇੱਕ ਵਾਰੀ ਫੇਰ ਤੋਂ। ਰਾਖੋ ਪੈਜ ਨਾਮ ਆਪਣੇ ਕੀ, ਕਰਨ ਕਰਾਵਣ ਹਾਰੇ, ਕਰਨ ਕਰਾਵਣ ਹਾਰੇ। ਪ੍ਰਭ ਜੀਓ, ਪ੍ਰਭ ਜੀਓ, ਪ੍ਰਭ ਪ੍ਰਭ ਜੀਓ, ਪ੍ਰਭ ਜੀਓ, ਖਸਮਾਂ ਨਾ ਕਰ ਪਿਆਰੇ, ਖਸਮਾਂ ਨਾ ਕਰ ਪਿਆਰੇ, ਖਸਮਾਂ ਨਾ ਕਰ ਪਿਆਰੇ, ਖਸਮਾਂ ਨਾ ਕਰ ਪਿਆਰੇ। ਸੋ ਇਹ ਸੀ ਸ਼ਬਦ। ਸ਼ਬਦ ਪੜ੍ਹਦਿਆਂ ਪੜ੍ਹਦਿਆਂ ਬਹੁਤ ਸਾਰੀਆਂ ਗਲਤੀਆਂ ਸਾਡੇ ਕੋਲ ਵੀ ਹੋਈਆਂ, ਮਾਫੀ ਚਾਹੁੰਦੇ ਹਾਂ, ਪਰ ਫਿਰ ਵੀ ਕੋਸ਼ਿਸ਼ ਕੀਤੀ ਹੈ ਕਿ ਤੁਹਾਨੂੰ ਜਿੱਦਾਂ ਬੇਸਿਕ ਜਿਹੜਾ ਸ਼ਬਦ ਜਿਹੜੀਆਂ ਸੁਰਾਂ ਤੋਂ ਪੜ੍ਹਿਆ ਜਾਣਾ ਵਾ ਮੇਲ ਸਕੇਲ ਤੋਂ, ਅਤੇ ਇਹ ਇੱਦਾਂ ਪੜ੍ਹਿਆ ਜਾਵੇਗਾ, ਅਤੇ ਬਾਕੀ ਦਾ ਬਾਕੀ ਜਿਹੜਾ ਪੂਰਾ ਸ਼ਬਦ ਆ ਉਹ ਵੀ ਸੇਮ ਇਹਨਾਂ ਅੰਤਰਾਂ ਤੋਂ ਹੀ ਪੜ੍ਹਿਆ ਜਾਵੇਗਾ ਜਿਹੜਾ ਆਪਾਂ ਇੱਥੋਂ ਪੜ੍ਹਿਆ ਸੀ। ਕਿਵੇਂ ਲੱਗੀਆਂ ਤੁਹਾਨੂੰ ਇਹ ਵਾਲੀ ਵੀਡੀਓ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਰੋਜ਼ ਨਵੀਂ ਵੀਡੀਓ ਲੈ ਕੇ ਆਈਦਾ, ਨਵੀਂ ਵੀਡੀਓ ਫਰੈਸ਼ ਵੀਡੀਓ ਹੁੰਦੀ ਆ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਤੁਹਾਨੂੰ ਕਿਸੇ ਨੈਕਸਟ ਵੀਡੀਓ ਵਿੱਚ। ਧੰਨਵਾਦ ਜਿਨ੍ਹਾਂ ਨੇ ਇਸ ਵੀਡੀਓ ਨੂੰ ਪੂਰਾ ਵੇਖਿਆ ਜੀ।